ਫਿਲੌਰ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ ਚੂਰਾ ਪੋਸਤ ਬਰਾਮਦ ਕੀਤਾ ਹੈ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਇੰਸਪੈਕਟਰ ਸੰਜੀਵ ਕਪੂਰ, SHO ਥਾਣਾ ਫਿਲੌਰ ਨੇ ਦੱਸਿਆ ਕਿ ਫਿਲੌਰ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਥਾਣੇਦਾਰ ਅਨਵਰ ਮਸੀਹ ਨੇ ਪੁਲਿਸ ਪਾਰਟੀ ਸਹਿਤ ਇੱਕ ਵਿਅਕਤੀ ਨੂੰ 10 ਕਿੱਲੋ ਚੂਰਾ ਪੋਸਤ ਸਮੇਤ ਕਾਬੂ ਕੀਤਾ ਹੈ। ਫੜੇ ਗਏ ਵਿਅਕਤੀ ਦੀ ਪਹਿਚਾਣ ਸਿੰਦਰਪਾਲ ਪੁੱਤਰ ਬਚਨਾ ਰਾਮ ਵਾਸੀ ਤਲਵੰਡੀ ਕਲਾਂ ਲੁਧਿਆਣਾ ਵਜੋਂ ਹੋਈ ਹੈ। ਫੜੇ ਗਏ ਵਿਅਕਤੀ ਵਿਰੁੱਧ ਥਾਣਾ ਫਿਲੌਰ ਵਿਖੇ NDPS act ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਰ, ਇੱਕ ਐਕਟਿਵਾ ਚਾਲਕ ਐਕਟਿਵਾ ਤੇ ਜਾ ਰਿਹਾ ਸੀ, ਤੁਸੀਂ ਕਾਬੂ ਕੀਤਾ, ਕੀ ਬਰਾਮਦ ਕੀਤਾ, ਕੀ ਨਾ ਪਤਾ ਕਿੱਥੋਂ ਬਰਾਮਦ ਕੀਤਾ?
ਇਹ ਦੋਸ਼ੀ ਦਾ ਨਾਮ ਹੈਗਾ ਜੀ ਸ਼ਿੰਦਰਪਾਲ ਸਨ ਬਚਨਾ ਰਾਮ, ਵਾਸੀ ਤਲਵੰਡੀ, ਤਲਵੰਡੀ ਕਲਾਂ, ਥਾਣਾ ਲਾਡੋਵਾਲ, ਜ਼ਿਲ੍ਹਾ ਲੁਧਿਆਣੇ ਤੋਂ।
ਠੀਕ ਹੈ ਜੀ।
ਇਹ ਇੱਥੋਂ ਕਿਲਾ ਰੋਡ ਤੋਂ ਫਾਟਕ ਲਾਗੇ ਇਹਨੂੰ ਕਾਬੂ ਕੀਤਾ।
ਠੀਕ ਹੈ ਜੀ।
ਸਕੂਟਰੀ ਦੇ ਕੋਲ ਮਾਲ ਸੀਗਾ, ਡੋਡੇ ਸੀਗੇ 10 ਕਿਲੋ ਚੋਰੋ ਕੁਛ।
ਠੀਕ ਹੈ ਜੀ।
ਉਹ ਬਰਾਮਦ ਕੀਤੇ ਜੀ।
ਅੱਛਾ, ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦਾ ਇਹ?
ਇਹ ਪਹਿਲੋਂ ਇਹ ਤੋਂ 2098 ਦੇ ਵਿੱਚ ਤੇ 2003 ਦੇ ਵਿੱਚ ਦੋ ਮੁਕੱਦਮੇ ਦਰਜ ਆ।
ਠੀਕ ਹੈ ਜੀ।
ਉਹਨਾਂ 'ਚ ਬਰੀ ਹੋ ਚੁੱਕਾ ਆ। ਤਾਂ ਹੁਣ ਉਸ ਤੋਂ ਬਾਅਦ ਹੁਣ ਫੜਿਆ ਇਹਨੂੰ।
ਅੱਛਾ ਜੀ, ਇਹ ਕਿੱਥੋਂ ਲਿਆਉਂਦਾ ਸੀ, ਕਿੱਥੇ ਵੇਚਦਾ, ਪਤਾ ਕੁਛ?
ਇਸ ਬਾਰੇ ਇਹ ਦੱਸ ਨਹੀਂ ਰਿਹਾ ਕੁਝ ਵੀ। ਇਹਦਾ ਰਿਮਾਂਡ ਲਵਾਂਗੇ, ਇਸ ਤੋਂ ਬਾਅਦ ਪਤਾ ਕਰਾਂਗੇ।
ਓਕੇ ਓਕੇ ਕਿੰਨੇ ਮਾਲ ਬਰਾਮਦ ਹੋਇਆ, ਕਿੰਨੇ ਕਿੱਲੋ?
10 ਕਿਲੋ ਡੋਡੇ ਚੂਰਨ।
ਠੀਕ ਹੈ।